Thank you. कार्मनल लाये कोई पता नहीं दिखता थे लेकिन अगर आप उसको आप जानकर दोगी किसी भी चीज़ का ज़्यादा करके ਇਹ ਕੋਈ ਜਿਹੜਾ ਕ੍ਰਿਮੀਨਲ ਅਗੇਂਸਟ ਜਿਹੜਾ ਇੱਕ ਪੁਲਿਸਨ ਸੰਗ੍ਰਹਾਹਾਰ ਉਹ ਇੱਕ ADCI ਇਹ ਪਟਿਆਲਾ ਦੀ ਟੀਮ ਤੇ ਐਸਐਸਪੀ ਬਨੂਰ ਦੀ ਟੀਮ ਇਹਦੇ ਕਾਫੀ ਟਾਈਮ ਤੋਂ ਪਿੱਛੇ ਲੱਗੇ ਹੋਏ ਸੀ ਕਿ ਅੱਜ ਇੱਥੇ ਇਹਨਾਂ ਦਾ ਆਪਸ ਵਿੱਚ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ ਇਹ ਅਰਜਿੰਦਰ ਨਾਮ ਦਾ ਬੰਦਾ ਹੈਗਾ ਜਿਹਦਾ ਕਾਫੀ ਪੁਰਾਣਾ ਕ੍ਰਿਮੀਨਲ ਰਿਪੋਰਟ ਹੈਗਾ ਜਦੋਂ ਪੁਲਿਸ ਪਾਰਟੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਇਸਨੇ ਪੁਲਿਸ ਪਾਰਟਿੰਗ ਤੇ ਫਾਇਰਿੰਗ ਕੀਤੀ 3-4 ਰਾਉਂਡ ਫਾਇਰ ਕੀਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਨੂੰ ਇੱਥੇ ਲੱਤੇ ਦੇ ਗੋਲੀ ਲੱਗੀ ਹੈ ਇਹਨੂੰ ਰਜਿੰਦਰਾ ਹਸਪੀਟਲ ਭੇਤੀ ਕਰਾਇਆ ਗਿਆ ਉੱਥੇ ਜੇਰੇ ਇਲਾਜ ਹੈਗਾ ਜੀ ਸਰ ਕੋਈ ਸੀ ਦੇ ਬਾਰੇ ਕੋਈ ਪਿਛੇ ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ ਐਂਡ 2017 ਮੇ ਕੈਸ਼ ਵੈਨ ਰੂਟ ਮਸਲਾ ਹੋਇਆ ਸੀਗਾ ਬਨੂੜ ਚ ਉਹਦੇ ਚ ਵੀ ਇਹ ਮਤਲਬ ਦੋਸ਼ੀ ਸੀਗਾ ਪੰਜਾਬ ਪੁਲਿਸ ਨੂੰ ਕਿ ਨਿਰਦੇਸ਼ ਦਿੱਤੇ ਗਿਆ ਜਿਹੜਾ ਮਿਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਉਹਦੇ ਤਹਿਤ ਪਟਿਆਲਾ ਪੁਲਿਸ ਨੂੰ ਕੀ ਹੋਰ ਕਾਰਵਾਈ ਕੀਤੀ ਦੇਖੋ ਬਿਲਕੁਲ ਕਲੀਅਰ ਹੈਗਾ ਡੀਜੀ ਸਾਹਿਬ ਵੱਲੋਂ ਜਿਹੜਾ ਮਿਸ਼ਨ ਪ੍ਰਹਾਰ ਚਲਾਇਆ ਗਿਆ ਉਹਦੇ ਤਹਿਤ ਅਸੀਂ ਕੱਲ ਪੂਰੀ ਰੇਂਜ ਚ 126 ਬੰਦੇ ਰੈਸਟ ਕੀਤੇ ਕੱਲੇ ਪਟਿਆਲਾ ਚ ਅਸੀਂ 60 ਬੰਦੇ ਤੋਂ ਵੱਧ ਅਸੀਂ ਰੈਸਟ ਕੀਤੇ ਜਿੰਨੇ ਵੀ ਇਹ ਜਿਹੜੇ ਹਾਰਡ ਕੋਰ ਕ੍ਰਾਈਮਨਲਸ ਹੈਗੇ ਆ ਇਹਨਾਂ ਦੇ ਜਿਹੜੇ ਐਸੋਸੀਏਟ ਹੈਗੇ ਜਿਨੇ ਜੋ ਕੋਈ ਗੋਲੀ ਵਗੈਰਾ ਚਲਾ ਕੇ ਜਾਂਦਾ ਜਿੱਥੇ ਉਹ ਵੀ ਅਸੀਂ ਕੱਲ ਅਰੈਸਟ ਕੀਤੇ ਐ ਐਂਡ ਇਹ ਜਿਹੜੀ ਮੁਹੀਮ ਐ ਇਹ ਕੰਟੀਨਿਊਸ ਰਹੂਗੀ ਐਂਡ ਫਰਦਰ ਵੀ ਤੁਸੀਂ ਇਹੋ ਜਿਹਾ ਐਕਸ਼ਨ ਦੇਖਣ ਨੂੰ ਤੁਹਾਨੂੰ ਮਿਲਣਾ ਹਰਜਿੰਦਰ ਸਿੰਘ ਦੇ ਕੋਲੋਂ ਕੀ ਕੁਝ ਬਰਾਮਦ ਹੋਤੀ ਤੇ ਹੋਇਆ ਹਰਜਿੰਦਰ ਕੋਲੇ ਇੱਕ ਬਰੇਟਾ ਪਿਸਟਲ ਸੀਗਾ ਸਫਸਟੀਕੇਟਿਡ ਵੈਪਨ ਐ ਉਹ ਰਿਕਵਰ ਹੋਇਆ ਐਂਡ ਬਾਕੀ ਅਸੀਂ ਕਿਉਂਕਿ ਪੁਸਤਾਸ ਨਹੀਂ ਕਰ ਪਾਏ ਹਸਪੀਟਲ ਹੈਗਾ ਉਸ ਤੋਂ ਬਾਅਦ ਜੋ ਵੀ ਪੁਸਤਾਸ ਮੇ ਸਾਹਮਣੇ ਆਉਗਾ ਕਿ ਇੱਥੇ ਕਿਉਂ ਰਹੀ ਦੀ ਸੀ ਨਹੀਂ ਇਹ ਕ੍ਰਿਮੀਨਲ ਐਕਟੀਵਿਟੀ ਚ ਇਨਵੋਲਡ ਸੀਗਾ ਇਸ ਏਰੀਆ ਚ ਮੋਹਾਲੀ ਵੀ ਦੇ ਖਿਲਾਫ ਐਫ ਆਈ ਆਰ ਹੈਗੀ ਬ ਇਹ ਇਹ ਵੈਪਨ ਫੋਰਮਡ ਵੈਪਨ ਹੈਗਾ ਬਰੇਟਾ ਪਿਸਟਲ ਹੈਗਾ ਫਰਦਰ ਪਾਰਟੀ ਦੇ ਵਿੱਚ ਉਹਨਾਂ ਦਾ ਕੀ ਨਾਲ ਤਨਾਤੀ ਹੈ ਜੀ ਪੂਰੇ ਰੇਂਜ ਦੇ ਵਿੱਚ ਤੁਹਾਡੇ ਨਹੀਂ ਸਾਡੀ ਰੇਂਜ ਚ ਪੂਰਾ ਜਿਹੜੀ ਪੁਲਿਸ ਦਾ ਮੋਰਲ ਬਹੁਤ ਹਾਈ ਹੈ ਤੁਸੀਂ ਦੇਖਿਆ ਹੋਣਾ ਸੀ ਪਿਛਲੇ ਟਾਈਮ ਤੋਂ ਕਾਫੀ ਅਸੀਂ ਇਹ ਜਿਹੜੀ ਇਨ੍ਹਾਂ ਤੇ ਨਤ ਪਾਈ ਹੈ ਜਿਹੜਾ ਇੱਥੇ ਕ੍ਰਿਮੀਨਲ ਗੈਂਗ ਜਿਹੜੇ ਹੁੰਦੇ ਸੀਗੇ ਐਂਡ ਸਾਡਾ ਮੈਸੇਜ ਬਿਲਕੁਲ ਕਲੀਅਰ ਹੈ ਲਾਊਡ ਐਂਡ ਕਲੀਅਰ ਮੈਸੇਜ ਹੈਗਾ ਕਿ ਜਿਹੜਾ ਵੀ ਕੋਈ ਕਿਸੇ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਜਾਂ ਕਿਸੇ ਦੇ ਦਰਵਾਜ਼ੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਕੋਈ ਐਕਸਟਰਸ਼ਨ ਦੀ ਕੋਸ਼ਿਸ਼ ਕਰੂਗਾ ਮੈਸੇਜ ਬਿਲਕੁਲ ਲਾਊਡ ਐਂਡ ਕਲੀਅਰ ਹੈਗਾ ਕਿ ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ ਐਂਡ ਅਸੀਂ ਫਿਰ ਵੀ ਰਿਕੁਐਸਟ ਕਰਦੇ ਆ ਯੂਥ ਨੂੰ ਜਿਹੜਾ ਕੋਈ ਇਹਨਾਂ ਨੂੰ ਜਿਹੜਾ ਇਹ ਬਲਾਫ ਰਸਲਾ ਕੇ ਆਪਣੇ ਨਾਲ ਲੈ ਲੈਂਦੇ 5-7000 ਦੇ ਚੱਕਰ 'ਚ ਇਹਨਾਂ ਦੇ ਚੱਕਰ 'ਚ ਨਾ ਆਏ ਜੇ ਉਹਨਾਂ ਨੂੰ ਕੋਈ ਸੁਧਰਨ ਦਾ ਮ ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਆ ਅਸੀਂ ਉਹਨਾਂ ਨੂੰ ਸਹੀ ਰਸਤਾ ਉਕਰ ਦੇਣਾ ਬਾਹਰ ਗੈਂਗਸਰ ਬੈਠਿਆ ਜਿਨ੍ਹਾਂ ਦੀ ਸ਼ਾਇਦ ਇਹ ਕੰਮ ਹੁੰਦਾ ਉਹਨਾਂ ਦਾ ਦੇਖੋ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬਾਹਰ ਬੈਠੇ ਹੋ ਤਾਂ ਸੇਫ ਹੋ ਤੇ ਜੇ ਤੁਸੀਂ ਕਿਸੇ ਦੀ شریف ਆਦਮੀ ਆ ਉਹਦੀ ਫੈਮਿਲੀ ਨੂੰ ਤੰਗ ਕਰੋਗੇ ਤੇ ਫੈਮਿਲੀ ਤੁਹਾਡੀ ਵੀ ਇੱਥੇ ਰਹਿੰਦੀ ਹੈ ਮੈਸੇਜ ਬਿਲਕੁਲ ਕਲੀਅਰ ਹੈ ਅਸੀਂ ਬਿਲਕੁਲ ਨਹੀਂ ਬਖਸਾਂਗੇ ਕਿਸੇ ਇਸ ਕਿਹੜੀ ਗੈਂਗ ਦੇ ਨਾਲ ਸੰਬੰਧਿਤ ਸੀ ਇਹ ਜੈਪਾਲ ਭੁੱਲਰ ਦੇ ਸੀਗਾ ਜਿਹੜਾ ਕੈਸ਼ ਵੈਨ ਲੂਟ ਹੋਏ ਸੀ ਕਿ ਪੁਰਾਣਾ ਉਸ ਮਸਲੇ 'ਚ ਵੀ ਲੋੜਿੰਦਾ ਸੀ ਮਤਲਬ ਸੀਗਾ ਦੋਸ਼ੀ ਸੀਗਾ ਇਹ ਹਾਂ ਇਸਕੇ ਇਸ ਦਾ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ ਰੋਬਰੀ ਦੇ ਦੇ ਖਿਲਾਫ ਐਫ ਆਈ ਆਰ ਹੈਗੀ ਥੈਂਕ ਯੂ ਸੋ ਮਚ ਆਹ ਹੁਣੇ ਬ੍ਰੀਕ ਕਰ। ਬਾਕੀ ਕਿ ਇੱਧਰ ਆ ਕੇ ਰੋਕੋ ਜੇ ਬੜਾ ਖਰਚ ਹੋ ਜਾਏ। ਮੰਨ ਲਓ ਯਾਰ।